ਹਾਂ, ਮੈਂ ਸਤਨਾਮ ਸਿੰਘ ਪੰਨੂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਆਗੂ। ਅੱਜ ਆਪਾਂ ਜੋ ਅੱਜ ਜਗਜੀਤ ਸਿੰਘ ਡੱਲੇਵਾਲ ਜੀ ਦਾ ਮਰਨ ਵਰਤ ਤਰਤਾਲੀਵੇਂ ਦਿਨ ਦੇ ਵਿੱਚ ਚਲਾ ਗਿਆ ਤੇ ਜਿਸ ਤਰੀਕੇ ਨਾਲ ਕੇਂਦਰ ਸਰਕਾਰ, ਪੰਜਾਬ ਸਰਕਾਰ, ਸੁਪਰੀਮ ਕੋਰਟ ਉਹਨਾਂ ਦੇ ਇਸ ਮਰਨ ਵਰਤ ਦੇ ਜਿਹੜੇ ਕਾਜ ਵਾਸਤੇ ਉਹਨਾਂ ਰੱਖਿਆ ਹੋਇਆ, ਉਹਨੂੰ ਰੋਲਣ ਦਾ ਯਤਨ ਕਰ ਰਹੀਆਂ, ਉਸ ਬਾਰੇ ਆਪਾਂ ਗੱਲਬਾਤ ਕਰਨੀ ਆ। ਮੇਰੇ ਵੀਰੋ, ਗੱਲਬਾਤ ਸੁਣ ਕੇ ਤੁਰੰਤ ਵੀਡੀਓ ਸ਼ੇਅਰ ਕਰ ਦਿਓ ਤਾਂ ਜੋ ਆਪਣੀ ਗੱਲ ਲੋਕਾਂ ਤੱਕ ਜਾ ਸਕੇ। ਗਿਆਰਾਂ ਮਹੀਨਿਆਂ ਤੋਂ ਸ਼ੰਭੂ, ਖਨੌਰੀ, ਰਤਨਪੁਰਾ ਬਾਰਡਰਾਂ ਤੇ ਮੋਰਚਾ ਚੱਲ ਰਿਹਾ, ਜੋ ਦੇਸ਼ ਭਰ ਦੇ ਕਿਸਾਨਾਂ ਮਜ਼ਦੂਰਾਂ ਦੀ ਜ਼ਿੰਦਗੀ ਨਾਲ ਜੁੜੀਆਂ ਹੋਈਆਂ, ਉਹਨਾਂ ਦੇ ਕਿੱਤੇ ਨਾਲ ਜੁੜੀਆਂ ਹੋਈਆਂ ਮੰਗਾਂ ਵਾਂ, ਬਾਰਾਂ ਐਮਐਸਪੀ ਦੇ ਗਰੰਟੀ ਕਾਨੂੰਨ ਸਮੇਤ ਬਾਰਾਂ ਮੰਗਾਂ। ਉਹਨਾਂ ਮੰਗਾਂ ਲਈ ਹੀ ਜਗਜੀਤ ਸਿੰਘ ਡੱਲੇਵਾਲ ਜੀ ਨੇ ਛੱਬੀ ਨਵੰਬਰ ਤੋਂ ਮਰਨ ਵਰਤ ਤੇ ਬੈਠੇ ਹੋਏ। ਅੱਜ ਉਹਨਾਂ ਦਾ ਤਰਤਾਲੀਵਾਂ ਦਿਨ ਹੈ। ਪਿਛਲੇ ਕੋਈ ਇੱਕ ਮਹੀਨੇ ਤੋਂ ਲਗਾਤਾਰ ਸੁਪਰੀਮ ਕੋਰਟ ਜਿਹੜੀ ਆ ਕੇਂਦਰ ਸਰਕਾਰ, ਉਹ ਸੁਪਰੀਮ ਕੋਰਟ ਨੂੰ ਢਾਲ ਵਜੋਂ ਵਰਤ ਰਹੀ ਹੈ ਤੇ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਇਹ ਹਦਾਇਤਾਂ ਦਿੱਤੀਆਂ ਹੋਈਆਂ ਵਾ, ਹੁਕਮ ਦਿੱਤੇ ਹੋਏ ਆ ਕਿ ਡੱਲੇਵਾਲ ਜੀ ਨੂੰ ਚੁੱਕ ਕੇ ਮੈਡੀਕਲ ਸਹਾਇਤਾ ਦਵਾਈ ਜਾਵੇ, ਉਹਨੂੰ ਹਸਪਤਾਲ ਲਿਆਂਦਾ ਜਾਵੇ। ਜੇ ਫੋਰਸ ਦੀ ਲੋੜ ਹੈ ਤਾਂ ਕੇਂਦਰ ਸਰਕਾਰ ਨੂੰ ਅਸੀਂ ਕਹਿ ਦਿੰਦੇ ਆ, ਉਹ ਫੋਰਸ ਹੋਰ ਦੇ ਦੇਣਗੇ। ਉਹਦੇ ਵਿੱਚੋਂ ਹੀ ਇਹ ਸਾਰੀ ਜਿਹੜੀ ਲੁਕਣ ਮੀਚੀ ਚੱਲ ਰਹੀ ਹੈ ਕਈਆਂ ਦਿਨਾਂ ਤੋਂ, ਉਹਦੇ ਵਿੱਚ ਪੰਜਾਬ ਸਰਕਾਰ ਦਾ ਐਡਵੋਕੇਟ ਜਨਰਲ ਆ, ਪਿਛਲੇ ਦਿਨਾਂ 'ਚ ਉਹਨੇ ਇਹ ਕਹਿ ਦਿੱਤਾ ਕਿ ਉਹ ਮੈਡੀਕਲ ਜਿਹੜੀ ਸਹਾਇਤਾ ਲੈਣ ਵਾਸਤੇ ਡੱਲੇਵਾਲ ਸਾਹਿਬ ਤਿਆਰ ਆ, ਕੇਂਦਰ ਸਰਕਾਰ ਇੱਕ ਨਾਲ ਉਹਨਾਂ ਨਾਲ ਗੱਲ ਕਰ ਲੇ, ਸਿਰਫ ਗੱਲ ਹੀ ਕਰ ਲੇ, ਮੰਗਾਂ ਦਾ ਕੋਈ ਮਤਲਬ ਨਹੀਂ, ਗੱਲ ਕਰ ਲੇ ਤਾਂ ਮੈਡੀਕਲ ਰਿਪੋਰਟ ਜਿਹੜੀ ਇਹ ਸਹਾਇਤਾ ਲੈ ਲੈਣਗੇ। ਉਹਦਾ ਐਫੀਡੇਵਿਟ ਦਿੱਤਾ ਹੋਇਆ ਵਾ। ਜਦੋਂ ਕਿ ਡੱਲੇਵਾਲ ਸਾਹਿਬ ਕਹਿ ਰਿਹਾ ਵੀ ਮੈਂ ਆਪਣੀ ਜ਼ਿੰਦਗੀ ਲੋਕਾਂ ਵਾਸਤੇ ਦੇ ਰਿਹਾ, ਜਿੰਨਾ ਚਿਰ ਬਾਰਾਂ ਮੰਗਾਂ ਦਾ ਹੱਲ ਨਹੀਂ ਹੁੰਦਾ ਮੇਰਾ ਮਰਨ ਵਰਤ ਜਾਰੀ, ਮੈਂ ਕੋਈ ਮੈਡੀਕਲ ਨੀਡ ਜਾਂ ਮੈਡੀਕਲ ਸਹਾਇਤਾ ਨਹੀਂ ਲੈਣੀ। ਹੁਣ ਉਸ ਤੋਂ ਅਗਾਂਹ ਛੇ ਤਰੀਕ ਹੀ ਆ, ਛੇ ਜਨਵਰੀ ਨੂੰ ਤਰੀਕ ਸੀ ਸੁਪਰੀਮ ਕੋਰਟ ਦੇ ਵਿੱਚ, ਉਹਦੇ ਵਿੱਚ ਇੱਕ ਨਵਾਂ ਸ਼ਗੂਫਾ ਲੈ ਕੇ ਗਏ ਆ ਜਿਹੜੇ ਪੰਜਾਬ ਸਰਕਾਰ ਸਰਕਾਰ ਦੇ ਅਧਿਕਾਰੀ, ਕਿ ਉਹ ਸੁਪਰੀਮ ਕੋਰਟ ਦੀ ਜਿਹੜੀ ਕਮੇਟੀ ਬਣਾਈ ਹੋਈ ਹੈ, ਇੱਕ ਖੌਤੀ ਜਿਹੀ ਕਮੇਟੀ ਬਣਾਈ ਹੋਈ ਆ ਮੰਗਾਂ ਦਾ ਹੱਲ ਕਰਨ ਵਾਸਤੇ, ਜਾਂ ਕੀ ਹੈ ਸੰਕਟ, ਕੀ ਬਾਰਾਂ ਮੰਗਾਂ ਕੀ ਹੈ, ਤੇ ਉਹ ਉਹ ਕਮੇਟੀ ਜਿਹੜੀ ਆ ਉਹ ਮਿਲੂਗੀ ਡੱਲੇਵਾਲ ਸਾਹਿਬ ਨੂੰ।
ਤੇ ਉਹ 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 ਕਮੇਟੀ ਮਿਲਣ ਜਾਊਗੀ ਆਪਣਾ ਛੇ ਤਰੀਕ ਨੂੰ। ਤਾਂ ਛੇ ਤਰੀਕ ਨੂੰ ਜਦੋਂ ਉੱਥੇ ਜਾਂਦੇ ਆ ਸੁਪਰੀਮ ਕੋਰਟ, ਤੇ ਸੁਪਰੀਮ ਕੋਰਟ ਦਸ ਤਰੀਕ ਪਾ ਦਿੰਦੀ ਆ। ਮਤਲਬ ਇੱਕ ਤਰੀਕੇ ਦੇ ਨਾਲ ਜਿਹੜਾ ਵਾ ਉਹ ਡਰਾਮੇਬਾਜ਼ੀ ਜੀ ਸਾਰੀ ਕੀਤੀ ਜਾ ਰਹੀ ਹੈ। ਤੇ ਉਹ ਜਿਹੜੀ ਕਮੇਟੀ ਹੈ, ਛੇ ਮੈਂਬਰੀ ਕਮੇਟੀ ਜਿਹੜੀ ਨਵਾਬ ਸਿੰਘ ਦੀ ਅਗਵਾਈ ਹੇਠ ਬਣੀ ਹੋਈ ਹੈ, ਉਹ ਕੱਲ੍ਹ ਮਿਲਣ ਆਉਂਦੀ ਹੈ। ਡੱਲੇਵਾਲ ਸਾਹਿਬ ਉਹਨੂੰ ਸਾਫ਼ ਕਹਿ ਰਿਹਾ ਵੀ ਤੁਸੀਂ ਮੇਰੀ ਜਾਨ ਦੀ ਫਿਕਰ ਨਾ ਕਰੋ, ਜਿਹੜੇ ਲੱਖਾਂ ਲੋਕ ਖੁਦਕੁਸ਼ੀ ਕਰ ਗਏ ਆ ਕਰਜ਼ੇ ਨਾਲ, ਕਿਸਾਨ ਮਜ਼ਦੂਰ ਨੌਜਵਾਨ ਬੀਬੀਆਂ, ਉਹਨਾਂ ਦੀ ਫਿਕਰ ਕਰੋ। ਤੇ ਹੁਣ ਵੀ ਇੱਕ ਸੌ ਪੰਦਰਾਂ ਰੋਜ਼ ਖੁਦਕੁਸ਼ੀ ਕਰ ਰਹੇ ਕਿਸਾਨ ਮਜ਼ਦੂਰ ਬੀਬੀਆਂ ਨੌਜਵਾਨ ਕਰਜ਼ੇ ਨਾਲ, ਉਹਦਾ ਕੀ ਫਿਕਰ ਹੈ? ਤੇ ਜਿਹੜਾ ਨਵਾਬ ਸਿੰਘ ਆ, ਕਮੇਟੀ ਦਾ ਮੁਖੀ ਆ, ਰਿਟਾਇਰਡ ਜਸਟਿਸ ਜਿਹੜਾ, ਉਹ ਕੀ ਕਹਿ ਰਿਹਾ? ਉਹ ਕਹਿ ਰਿਹਾ ਡੱਲੇਵਾਲ ਸਾਹਿਬ ਤਾਂ ਸਾਨੂੰ ਉਹਨਾਂ ਦਾ ਵੀ ਉਹਨਾਂ ਦਾ ਵੀ ਫਿਕਰ ਕਰ ਫਿਕਰ ਦੀ ਗੱਲ ਆ ਸਰਕਾਰ ਨੂੰ, ਤੇ ਤੁਹਾਡੀ ਵੀ ਫਿਕਰ ਦੀ ਲੋੜ ਫਿਕਰ ਆ, ਤੁਹਾਡਾ ਵੀ ਬਹੁਤ ਫਿਕਰ ਆ। ਤੁਸੀਂ ਐਂ ਕਰੋ, ਮਰਨ ਵਰਤ ਛੱਡ ਦਿਓ ਜਾਂ ਤੁਸੀਂ ਜਿਹੜਾ ਮੈਡੀਕਲ ਸਹਾਇਤਾ ਲੈ ਲਓ। ਤੇ ਨਾਲ ਇਹ ਕਹੀ ਜਾਂਦੇ ਜੀ ਪਰਮਾਤਮਾ ਪਾਸ ਅਰਦਾਸ ਕਰਦੇ। ਜਦੋਂ ਉਹ ਕਹਿ ਰਹੇ ਆ, ਡੱਲੇਵਾਲ ਸਾਹਿਬ ਇਹ ਕਹਿ ਰਿਹਾ ਵੀ ਤੁਸੀਂ ਕੇਂਦਰ ਸਰਕਾਰ ਨੂੰ ਜਾ ਕੇ ਹਾਈ ਕੋਰਟ ਸੁਪਰੀਮ ਕੋਰਟ ਨੂੰ ਕਹੋ, ਸੁਪਰੀਮ ਕੋਰਟ ਨੂੰ ਇਹ ਕਮੇਟੀ ਕਹੇ ਸੁਪਰੀਮ ਕੋਰਟ ਨੂੰ ਵੀ ਉਹ ਕੇਂਦਰ ਸਰਕਾਰ ਨੂੰ ਕਹੇ, ਉਹਨੂੰ ਹੁਕਮ ਕਰੇ ਜਾਂ ਹਦਾਇਤ ਕਰੇ ਵੀ ਉਹ ਕੇਂਦਰ ਸਰਕਾਰ ਨਾਲ ਆਪਣਾ ਕਿਸਾਨਾਂ ਨਾਲ ਗੱਲ ਕਰਕੇ ਜਿਹੜੀਆਂ ਬਾਰਾਂ ਮੰਗਾਂ ਉਹਦਾ ਹੱਲ ਕੱਢੇ, ਤਾਂ ਹੀ ਉਹਦੀ ਜਾਨ ਬਚੂਗੀ। ਤੇ ਉਹ ਗਾੜੀਓਂ ਕਹਿ ਰਿਹਾ ਵੀ ਅਸੀਂ ਤਾਂ ਸਿਰਫ ਅਰਦਾਸ ਕਰਨ ਅਰਦਾਸ ਕਰਨ ਆਏ ਹਾਂ ਵਾਹਿਗੁਰੂ ਗਾੜੀ। ਜੇ ਵਾਹਿਗੁਰੂ ਗਾੜੀ ਅਰਦਾਸ ਕਰਨੀ ਹੈ ਪਰਮਾਤਮਾ ਗਾੜੀ, ਤੇ ਘਰੇ ਬੈਠੇ ਕਰ ਲਓ ਨਵਾਬ ਸਿੰਘ ਜੀ। ਇਹ ਸਾਰੀ ਡਰਾਮੇਬਾਜ਼ੀ ਕਿਉਂ ਹੋ ਰਹੀ ਹੈ? ਦੂਸਰੀ ਗੱਲ ਜਿਹੜੀ ਮੈਂ ਕਰਨੀ ਚਾਹੁੰਦਾ ਵਾਂ, ਮੈਂ ਕਹਿਣਾ ਚਾਹੁੰਦਾ ਵੀ ਇਸ ਤਰ੍ਹਾਂ ਲੱਗ ਰਿਹਾ ਵਾ ਲੋਕਾਂ ਨੂੰ ਵੀ ਜਿਸ ਤਰ੍ਹਾਂ ਦੋਨੋਂ ਫੋਰਮ ਕੇਂਦਰ ਸਰਕਾਰ ਨਾਲ ਮੀਟਿੰਗ ਕਰਨ ਵਾਸਤੇ ਤਰਲੇ ਮਾਰ ਰਹੇ ਹੁੰਦੇ ਆ। ਤੇ ਇਹ ਦੋਨੋਂ ਫੋਰਮਾਂ ਦੀ ਲੀਡਰਸ਼ਿਪ ਬੜੀ ਸਿਆਣੀ ਆ, ਉਹ ਸਾਰੇ ਇੱਥੇ ਵਿਚਾਰ ਕਰੇ, ਇਹਨਾਂ ਦੇ ਝਮੇਲਿਆਂ 'ਚ ਨਾ ਫਸੋ। ਗੱਲ ਕਰਨੀ ਕੇਂਦਰ ਸਰਕਾਰ ਨੇ ਕਰੇ, ਨਹੀਂ ਕਰਨੀ ਨਾ ਕਰੇ। ਅਸਲ ਉਹ ਕਰਨਾ ਗੱਲ ਕਰਨੀ ਵੀ ਨਹੀਂ ਚਾਹੁੰਦੇ। ਉਹ ਕਰਨਾ ਕੀ ਚਾਹੁੰਦੇ ਆ? ਉਹ ਇਹ ਕਰਨਾ ਚਾਹੁੰਦੇ ਆ ਕਿ ਡੱਲੇਵਾਲ ਸਾਹਿਬ ਜਿਸ ਕਾਜ ਵਾਸਤੇ ਬੈਠੇ ਆ, ਆਪਣੇ ਮਨੋਂ ਬੈਠੇ ਆ, ਆਪਣੇ ਫੈਸਲਾ ਕਰਕੇ ਬੈਠੇ ਆ, ਉਹਨੂੰ ਰੋਲਿਆ ਜਾਵੇ ਕਿਸੇ ਤਰੀਕੇ ਨਾਲ, ਉਹਨੂੰ ਮੈਡੀਕਲ ਸਹਾਇਤਾ ਦੇ ਕੇ ਤੇ ਉਹਨੂੰ ਬਾਪੂ ਬਾਪੂ ਸੂਰਤਾ ਸਿੰਘ ਵਾਂਗੂ ਕਿਤੇ ਲੰਮਾ ਪਾਇਆ ਜਾਵੇ। ਆਹ ਚਾਹ ਰਿਹਾ ਇਹ ਸਾਰਾ ਕਾਜ ਜਿਹੜਾ ਮੋਰਚੇ ਦਾ ਜਿਹੜਾ ਏਮ ਆ ਜਾਂ ਮੋਰਚੇ ਦੀਆਂ ਮੰਗਾਂ ਉਹ ਰੋਲਤੀਆਂ ਜਾਣ ਤੇ ਮੋਰਚਾ ਰੋਲ ਦਿੱਤਾ ਜਾਵੇ, ਤੇ ਉਹਦੀ ਜਿਹੜੀ ਮਰਨ ਵਰਤ ਜੋ ਉਹਨਾਂ ਰੱਖਿਆ ਹੋਇਆ, ਜੋ ਆਪਣੀ ਜਾਨ ਦੀ ਬਾਜੀ ਲਾ ਰਿਹਾ, ਉਹ ਵੀ ਰੋਲਤਾ ਜਾਵੇ। ਇਹ ਸਾਰੇ ਕਰਨ ਵਾਸਤੇ ਕੇਂਦਰ ਸਰਕਾਰ, ਸੁਪਰੀਮ ਕੋਰਟ ਤੇ ਪੰਜਾਬ ਸਰਕਾਰ ਇਹ ਸਾਰਾ ਜਿਹੜਾ ਵਾ ਖੇਡ ਖੇਡ ਰਹੀ ਹੈ। ਇਸ ਕਰਕੇ ਆਪਾਂ ਨੂੰ ਇਹਨਾਂ ਕਮੇਟੀਆਂ ਵਾਸਤੇ, ਇਹਨਾਂ ਕਮੇਟੀਆਂ ਨੂੰ ਮਿਲਣ ਵਾਸਤੇ ਜਾਂ ਇਹਨਾਂ ਤੋਂ ਕੋਈ ਆਸ ਰੱਖਣੀ ਜਾਂ ਕੋਈ ਜਿਸ ਤਰ੍ਹਾਂ ਦਾ ਕੇਂਦਰ ਸਰਕਾਰ ਦਾ ਰਵੱਈਆ ਵਾ, ਉਹ ਤੇ ਕਾਰਪੋਰੇਟ ਪੱਖੀ ਨੀਤੀ, ਉਹ ਤੇ ਦੂਜਾ ਲਾਇਆ ਏਜੰਡਾ ਲਾਇਆ, ਖੇਤੀ ਮੰਡੀ ਨੀਤੀ ਨਾਲ ਲਾਇਆ। ਇਸ ਕਰਕੇ ਇਹ ਸਾਰੀਆਂ ਚੀਜ਼ਾਂ ਨੂੰ ਵਾਚੋ। ਇਹ ਮੋਰਚਾ ਲੰਮਾ ਚੱਲਣਾ ਵਾ, ਇਹ ਲੜਾਈ ਲੰਬੀ ਆ, ਲੰਬੀ ਲੜਾਈ ਲੜਨ ਵਾਸਤੇ ਤਿਆਰ ਹੋ। ਤੇ ਜਗਜੀਤ ਸਿੰਘ ਡੱਲੇਵਾਲ ਜਿਸ ਕਾਜ ਵਾਸਤੇ ਆਪਣੇ ਬੈਠੇ ਹੋਏ ਆ, ਉਹ ਜਿੰਨਾ ਚਿਰ ਕਾਜ ਨਹੀਂ ਪੂਰਾ ਹੁੰਦਾ, ਉਹ ਕੋਈ ਵੀ ਉਹਨਾਂ ਨੂੰ ਮੈਡੀਕਲ ਸਹਾਇਤਾ ਕਿਸੇ ਕਿਸਮ ਦੀ ਨਹੀਂ ਲੈਣੀ ਚਾਹੀਦੀ। ਤੇ ਆਪਣਾ ਜਿਹੜਾ ਅੰਦੋਲਨ ਆ ਹੋਰ ਆਉਣ ਵਾਲੇ ਸਮੇਂ 'ਚ ਤੇਜ਼ ਹੋਣਾ, ਸਾਰੇ ਸਾਰੇ ਦੇਸ਼ 'ਚ ਅੰਦੋਲਨ ਫੈਲ ਰਿਹਾ ਤੇ ਅਸੀਂ ਜਿੱਤਣਾ ਵਾ, ਹਰ ਹਾਲ ਜਿੱਤਣਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।